ਆ ਕਿਹਦੀ ਆਰਸੀ?
ਇਹਨਾਂ ਦਾ ਓਵਰਲੋਡ ਦਾ ਪਾਉਣਾ ਜੀ। ਕਿੰਨੇ ਨੰਬਰ ਤੇ ਭਾਜੀ? ਪਿੱਛੇ ਛੱਡ ਕੇ ਗਿਆ।
ਮੇਰੇ ਬੱਚੇ ਨਹੀਂ, ਮੈਂ ਬੱਸ ਮਰ ਗਿਆ, ਮੇਰੇ ਬੱਚੇ ਨਹੀਂ। ਸਰ ਜੀ, ਮੈਂ ਬੱਸ ਮਰ ਗਿਆ, ਮੇਰੇ ਬੱਚੇ ਨਹੀਂ। ਇਹ ਨਹੀਂ, ਇਹ ਮਾਰੇ ਆ।
ਸੁਣਨੀ ਮੇਰੀ ਗੱਲ ਹੈ ਨਹੀਂ।
ਨਹੀਂ ਸਰ, ਨਹੀਂ, ਇਹ ਬੰਦੇ ਮਾਰੇ ਆ। ਇਹ ਬੰਦੇ ਮਾਰੇ ਆ। ਇਹਨਾਂ ਦੀ ਗੱਲ ਹੈ।
ਸੁਣਨੀ ਨਹੀਂ ਮੇਰੀ ਗੱਲ।
ਰੋਟੀ ਦਾ ਕਰਕੇ।
ਗੱਡੀ ਚਲਾਉਂਦੇ ਨਾ, ਕਿੰਨੀ ਉਮਰ ਵਾਲੇ ਬੰਦੇ ਨੂੰ ਗੱਡੀ ਅਲਾਊ ਹੈ ਚਲਾਉਣ?
ਗੱਡੀ ਲਾਉਣਾ 60 ਸਾਲ ਹੈ, 58 ਸਾਲ ਹੈ, 50 ਸਾਲ ਹੈ, ਕਿੰਨੀ ਨਹੀਂ ਹੈ। ਮਤਲਬ ਕਿ ਇਹਦਾ ਕੋਈ ਬੱਚਾ ਹੀ ਨਹੀਂ ਹੈਗਾ ਘਰੇ, ਉਹਦਾ ਰੋਟੀ ਦੇਣ ਵਾਲਾ ਸਾਧਨ ਨਹੀਂ ਕੋਈ। ਉਹਦਾ ਬੱਚਾ ਕੋਈ ਨਹੀਂ, ਪਰਿਵਾਰ ਕੋਈ ਨਹੀਂ, ਉਹਦਾ ਕੱਲਾ ਕੱਲਾ ਬੰਦਾ। ਜ਼ਮੀਨ ਉਹਦੇ ਕੋਲ ਨਹੀਂ, ਕਾਰੋਬਾਰ ਉਹਦੇ ਕੋਲ ਕੋਈ ਨਹੀਂ, ਉਹ ਰੋਟੀ ਕਿੱਥੋਂ ਖਾਵੇਗਾ?
71 ਕਿੰਨੀ ਹੈਗੀ ਹੈ? ਕਿਹੜੀ ਕਿਹੜੀ ਗੱਡੀ ਹੈ? ਉਹ ਛੋਟੀ।
ਉਹ ਕਿਹਦਾ ਛੋਟਾ ਪਰਲਾ?
ਹਾਂ।
ਪੱਧਰੀ ਕਰੋ, ਗੱਡੀ ਅੰਦਰ ਲਾਇਆ, ਭਰੇ ਜਾਣਗੇ ਚਲਾਨ ਤੇਰਾ।
ਆ ਭੱਜ
ਨਹੀਂ ਭਰਾ, ਫੋਨ ਹੀ ਚੱਕਿਆ। ਬਸ ਚੁੱਕਿਆ ਤੁਸੀਂ, ਚੁੱਕਣ ਦੇ ਬਾਅਦ ਚ ਵਾਪਸ ਆਇਆ ਹੈਗਾ ਤੁਹਾਨੂੰ। ਮੈਂ ਹੈਲੋ ਕੀਤੀ, ਬਾਈ ਨੇ ਕੀਤੀ ਨਹੀਂ। ਆਵੇ, ਮੈਂ ਬਾਅਦ ਚ ਆਇਆ।
ਪਿੰਡ ਕਿਹੜਾ ਈ? ਟਿੱਡੀ।
6 ਮਹੀਨੇ ਦੇ ਕਾਗਜ਼ ਪਾਣੇ।
ਇਹਨਾਂ ਨੂੰ ਇੰਸ਼ੋਰੈਂਸ ਨਹੀਂ ਜੀ।
ਹਾਂ, ਇੰਸ਼ੋਰੈਂਸ ਪਾਣੀ ਅੰਦਰੋਂ।
ਤੇ ਉਹ ਜਿਹੜਾ ਟੈਕਸ ਵਾ, ਉਹ ਇਹਨਾਂ ਦਾ 23 ਤੱਕ ਤਰਿਆ।
ਪਤਾ ਨਹੀਂ।
ਓਵਰਲੋਡ ਪਾ ਦੇ, 83 84 85। 85।
ਨਾ, ਉਹਨਾਂ ਮੈਂ FIR ਦਰਜ ਕਰਨੀ ਹੈਗੀ ਹੈ। ਅਸੀਂ ਯਾਰ ਪਾਗਲ ਥੋੜੀ ਹੈਗੇ ਆ। ਤੁਹਾਡੇ ਆਪਦੇ ਬੱਚੇ ਹੁੰਦੇ ਨਾ ਇਹਨਾਂ ਵਿੱਚ, ਇਹ ਪਤਾ ਲੱਗਦਾ। 1 ਕਿਲੋਮੀਟਰ ਪਿੱਛੇ ਤੁਸੀਂ ਬੱਚਾ ਚੜ੍ਹ ਕੇ ਆਏ ਹੋ। ਬਾਰ ਬਾਰ ਇਹਨਾਂ ਇੱਥੇ ਆ ਕੇ ਆਪਣੀ ਗੱਡੀਆਂ ਦਿਖਾ। ਬਾਹਰੋਂ ਮੈਂ ਚੱਕ ਕੇ ਤੁਹਾਨੂੰ ਲੈ ਕੇ ਆਇਆ। ਇਹ ਤੁਹਾਨੂੰ ਅੰਦਰੋਂ ਮੈਂ ਕਿ ਬਾਹਰੋਂ ਲੈ ਕੇ ਆਇਆ ਮੈਂ? ਆਪਣੇ ਜਾਣਾ ਪਿੱਛੇ 1 ਕਿਲੋਮੀਟਰ ਪਿੱਛੇ ਤੁਸੀਂ ਬੱਚੇ ਮਾਰੀ ਜਾਂਦੇ। ਨਾਮ ਨੋਟ ਕਰੀ ਜਾਂਦੇ ਯਾਰ। ਇੱਥੋਂ ਅੰਦਰ ਦੀ ਗੱਡੀਆਂ ਆ, ਹੁਣੇ ਸਰਦਾਰ ਜੀ ਜਿਹੜੇ ਆਏ ਸੀ, ਉਹ ਗੱਡੀ ਅੰਦਰ ਦੀ। ਤੁਹਾਡੀ ਗੱਡੀ ਕਿੱਥੇ ਕੱਢੀ ਵੀ? ਬਾਹਰ ਖੜੀ ਆ। ਇਹ ਬਾਹਰ ਦੀ ਕੋਈ ਨਹੀਂ ਹੈਗੇ, ਜੋ ਤੁਸੀਂ ਹੈਗੇ, ਮੈਨੂੰ ਪਤਾ ਹੈ, ਮੈਂ ਲੈ ਕੇ ਆਇਆ।
ਅਜੇ ਪਹਿਲੇ ਨਹੀਂ ਭੁਗਤੇ ਗਏ ਸਾਡੇ ਕੋਲ।
ਪਹਿਲਾਂ ਭੁਗਤੋ।
ਅਰੇ ਆਨੇ ਭੁਗਤੇ ਨਹੀਂ ਗਏ ਸਾਡੇ ਕੋਲ। ਸਰ, ਇਹ ਥੋੜਾ ਗੱਲ ਹੈ ਕਿ
ਉਹ ਤੇਰਾ ਭਾਈ 13 ਤਰੀਕ, 14 ਤਰੀਕ ਨੂੰ।
ਪਹਿਲੇ ਨਹੀਂ ਭੁਗਤੇ ਅਸੀਂ, ਦੱਸ ਦੋ, ਕਹਿੰਦੇ ਤੇ ਹਰ ਕੋਈ ਚਲਾਨ ਕਟਾਈ ਦਾ। ਦੇਖੋ ਗੱਡੀ।
ਇੱਕ ਮਿੰਟ, ਤੇਰੀ ਗੱਡੀ ਛੱਡੀ ਮੈਂ ਨਾ।
ਹਾਂਜੀ।
ਆ ਗੱਡੀ ਦਾ ਨੰਬਰ ਨੋਟ ਕਰ ਲੈ ਸੁਮਨ, ਤੇ ਇਹਦਾ ਨਾਮ ਨੋਟ ਕਰ ਲੈ।
ਸਰ, ਦੋ ਗੱਡੀਆਂ ਆਪਣੀਆਂ।
ਉਹ ਖੋਇਆ ਜਿਹੜੀ ਗੱਲ ਕਰਨ ਦਾ ਖੋਇਆ।
ਮੈਨੂੰ ਹੁਣ ਆ ਗੱਡੀ ਜਿਹੜੀ ਹੈਗੀ ਹੈ, ਪੂਰੇ ਨਿਯਮ ਕਦੋਂ ਕੰਪਲੀਟ ਕਰੇਗੀ?
ਇਹ ਗੱਲ ਕਰ।
ਯਾਰ ਇਹ
ਫਸਟ ਆਇਆ ਮੈਂ।
ਕੋਈ ਟਾਈਮ ਟੂਮ ਨਹੀਂ, 11 ਤਰੀਕ ਨੂੰ ਸਿਰਫ ਇੱਕ ਪੇਰੈਂਟਸ ਮੀਟਿੰਗ ਹੋ ਰਹੀ ਹੈ, ਅਸੀਂ ਉਹਦੇ 'ਚ ਦੇਖਾਂਗੇ ਕੀ ਕਰਨਾ। ਜਿਹੜਾ ਪੇਰੈਂਟਸ ਇਹ ਕਹੂਗਾ ਨਾ ਵੀ ਅਸੀਂ ਕਿਵੇਂ ਲਿਆਈਏ, ਇਹ ਕਰੀਏ, ਉਹ ਕਰੀਏ।
ਮਾਨਯੋਗ ਡੀਸੀ ਸਾਹਿਬ, ਐਸਐਸਪੀ ਸਾਹਿਬ ਬਹਾਦਰ, ਮੈਡਮ ਐਸਪੀ ਸਾਹਿਬ ਦੇ ਹੁਕਮਾਂ ਨਾਲ ਜਿਹੜੇ ਆ ਲਗਾਤਾਰ ਜਿਹੜੀ ਆ ਚੈਕਿੰਗ ਜਿਹੜੀ ਚੱਲ ਰਹੀ ਹੈ ਸਕੂਲਾਂ ਦੀ। ਅੱਜ ਸਾਡੇ ਨਾਲ ਡੀਸੀ ਆਫਿਸ ਤੋਂ ਬਾਲ ਸੁਰੱਖਿਆ ਵਿਭਾਗ ਤੋਂ ਜਿਹੜੀ ਟੀਮ ਪਹੁੰਚੀ ਆ। ਟੀਸੀ ਸਕੂਲ ਦੀ ਜਿਹੜੀ ਅੱਜ ਗੱਡੀਆਂ ਦੀ ਚੈਕਿੰਗ ਜਿਹੜੀ ਆ ਅੱਜ ਅਸੀਂ ਕਰ ਰਹੇ ਹਾਂ, ਜਿਹਦੇ ਵਿੱਚ ਤਿੰਨ ਈ ਰਿਕਸ਼ੇ ਅਸੀਂ ਇੰਪਾਊਂਡ ਕੀਤੇ ਆ, ਇੱਕ ਮੈਜਿਕ ਗੱਡੀ ਬੰਦ ਕੀਤੀ ਆ ਤੇ 15 ਚਲਾਨ ਕੀਤੇ ਆ।
ਗੱਲ ਕਰ ਲੈਣੀ ਹੈ। ਇਹ ਬੰਦਾ 1 ਕਿਲੋਮੀਟਰ ਪਿੱਛੇ ਬੱਚੇ ਛੱਡ ਕੇ ਆਏਗਾ, FIR ਮੈਂ ਦਰਜ ਕਰ ਰਿਹਾ ਇਸ ਤੇ। ਹੁਣ ਤੱਕ ਤਾਂ ਮੈਂ ਗੱਡੀ ਬੰਦ ਕੀਤੀ, ਹੁਣ ਮੈਂ ਇੱਕ FIR ਹੋਰ ਦਰਜ ਕਰ ਰਿਹਾ ਇਹਨਾਂ ਤੇ। ਮੈਂ ਰਜੇਸ਼ ਕੁਮਾਰ, ਜ਼ਿਲ੍ਹਾ ਬਾਲ ਸੁਰੱਖਿਆ ਅਫਸਰ ਤਰਨਤਾਰਨ। ਜਿਵੇਂ ਕਿ ਤੁਸੀਂ ਦੇਖਿਆ ਹੋ, ਪਿੱਛੇ ਬੋੜੀ ਚੌਂਕ ਦੇ ਅੰਦਰ ਅਤੇ ਮਾਝਾ ਸਕੂਲ ਦੇ ਮੂਹਰੇ ਅਸੀਂ ਚੈਕਿੰਗ ਕੀਤੀ ਸੀ ਤੇ ਚੈਕਿੰਗ ਦੌਰਾਨ ਕਾਫੀ ਬੱਸਾਂ ਅਸੀਂ ਇੰਪਾਊਂਡ ਵੀ ਕੀਤੀਆਂ ਤੇ ਈ ਰਿਕਸ਼ਾ ਤਾਂ ਬਿਲਕੁਲ ਹੀ ਬੰਦ ਕਰੇ। ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਸ਼੍ਰੀ ਸੰਦੀਪ ਕੁਮਾਰ IAS ਜੀ ਦੇ ਵੱਲੋਂ ਸਖਤ ਹਦਾਇਤਾਂ ਹੈਗੀਆਂ ਕਿ ਈ ਰਿਕਸ਼ਾ ਤਾਂ ਅਸੀਂ ਬੰਦ ਕਰਨੇ ਕਰਨੇ ਹੈਗੇ, ਤੇ ਜਿਹੜੀ ਹੋਰ ਗੱਡੀਆਂ ਦੇ ਵਿੱਚ ਕਮੀਆਂ ਪਾਈਆਂ ਗਈਆਂ ਹੈਗੀਆਂ, ਅਸੀਂ ਉਹਨਾਂ ਨੂੰ ਚਲਾਨ ਪਲੱਸ ਇੰਪਾਊਂਡ ਵੀ ਕਰਵਾਉਣਾ ਹੈਗਾ। ਤੇ ਜਿਹੜੇ ਸਕੂਲ ਪ੍ਰਿੰਸੀਪਲ ਇਹਨਾਂ ਚੀਜ਼ਾਂ ਤੋਂ ਕੰਪਲੀਟ ਨਹੀਂ ਕਰਵਾਉਂਦੇ ਤੇ ਉਹਨਾਂ ਤੇ ਕਾਰਵਾਈ ਵੀ ਕਰਨੀ ਹੈਗੀ ਹੈ। ਅੱਜ ਦੀ ਕੜੀ, ਇਸੀ ਕੜੀ ਦੇ ਅੰਦਰ ਅਸੀਂ ਹੁਣ ਅੱਜ ਆਏ ਹੈਗੇ ਆ ਪੰਜਾਬ ਚਿਲਡਰਨ ਅਕੈਡਮੀ ਤਰਨਤਾਰਨ ਵਿਖੇ। ਸਾਨੂੰ ਬਾਰ-ਬਾਰ ਕੰਪਲੇਂਟਾਂ ਇਸ ਸਕੂਲ ਦੀਆਂ ਬਹੁਤ ਆ ਰਹੀਆਂ ਕਿ ਵੀ ਜਿੰਨਾ ਇਹ ਉੱਚਾ ਸਕੂਲ ਹੈਗਾ, ਉਨੀ ਇਹਨਾਂ ਦੀ ਮਾੜੀ ਹਾਲਾਤ ਹੈਗੇ ਆ। ਜਿਵੇਂ ਹੁਣ ਤੁਸੀਂ ਅੱਜ ਦੇਖਿਆ ਉਹ ਗੱਡੀਆਂ ਦੇ ਅੰਦਰ ਕਈਆਂ ਦੇ ਕਾਗਜ਼ ਨਹੀਂ ਪੂਰੇ ਹੈਗੇ ਆ। ਔਰ ਸਭ ਤੋਂ ਵੱਡੀ ਨਲਾਇਕੀ ਇਹ ਹੈ ਜੀ, ਜੇ ਪ੍ਰਿੰਸੀਪਲ ਨਹੀਂ ਦੇਖ ਰਹੇ ਹੈਗੇ ਆ, ਸਾਡੀ ਅੱਜ ਟੀਮ ਆਈ ਹੈ ਤੇ 1 ਕਿਲੋਮੀਟਰ ਪਿੱਛੇ ਹੀ ਬੱਚਿਆਂ ਨੂੰ ਲਾਹ ਲਾਹ ਕੇ ਆਈ ਜਾਂਦੇ ਹੈਗੇ ਡਰਾਈਵਰ। ਅਸੀਂ ਉਹਨਾਂ ਗੱਡੀਆਂ ਨੂੰ ਸਾਰਿਆਂ ਨੂੰ ਰਿਕਵਰ ਕਰ ਲਿਆ ਹੈਗਾ ਤੇ ਉਹਨਾਂ ਦੇ ਅੱਜ ਅਸੀਂ ਇੰਪਾਊਂਡ ਕਰਤੇ ਜਿਹੜੇ 1 ਕਿਲੋਮੀਟਰ ਪਿੱਛੇ, ਪਲੱਸ ਉਹਨਾਂ ਤੇ ਅਸੀਂ ਹੁਣ ਅੱਜ FIR ਹੋਰ ਦਰਜ ਕਰਾਵਾਂਗੇ।
ਸਰ, ਕਈ ਗੱਡੀਆਂ ਵਾਲੇ ਬੱਚਿਆਂ ਨੂੰ ਲੈ ਕੇ ਭੱਜ ਵੀ ਗਏ ਆ ਸਰ।
ਜਿਹੜੇ ਗੱਡੀਆਂ ਨੂੰ ਭੱਜ ਕੇ ਹੈਗੇ ਨਾ, ਅੱਜ ਉਹਨਾਂ ਇਹਨਾਂ ਡਰਾਈਵਰਾਂ ਨੇ ਹੀ ਦੱਸਣਾ ਹੈਗਾ ਵੀ ਉਹ ਕਿਹੜੇ ਕਿਹੜੇ ਬੰਦੇ ਆ ਜਿਹੜੇ ਪਿੱਛੋਂ ਲੈ ਕੇ ਭੱਜ ਗਏ ਹੈਗੇ, ਕਿਉਂਕਿ ਇਹਨਾਂ ਕੋਲ ਰਿਕਾਰਡ ਹੁੰਦਾ ਹੈਗਾ। ਸਕੂਲ ਕੋਲ ਵੀ ਰਿਕਾਰਡ ਹੋਣਾ ਜ਼ਰੂਰੀ ਹੈਗਾ ਜਿਹੜੇ ਬੱਚੇ ਲੈ ਕੇ ਆ ਰਹੀ ਹੈਗੀ ਹੈ। ਜੇ ਰਿਕਾਰਡ ਨਹੀਂ ਮਿਲਦਾ ਤਾਂ ਸਕੂਲ ਪ੍ਰਿੰਸੀਪਲ ਦੇ ਉੱਤੇ ਵੀ ਇਸ ਚੀਜ਼ ਦੀ ਕਾਰਵਾਈ ਹੁੰਦੀ ਹੈ।